ਅਠਾਹਠਵੀਂ ਵਿਸ਼ਵ ਸਿੱਖ ਵਿਦਿਅਕ ਕਾਨਫਰੰਸ ਅੱਜ ਇਤਿਹਾਸਿਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਈ ਜਾ ਰਹੀ ਹੈ, ਜਿਸ ਜੋ ਕਿ ਤਿੰਨ ਰੋਜ਼ਾ ਹੋਣ ਜਾ ਰਹੀ ਹੈ, ਜਿਸ ਦੀ ਆਗਾਜ਼ ਅੱਜ ਤਖਤ ਸ਼੍ਰੀ ਕੇਸਰ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ ਵੱਲੋਂ ਕੀਤਾ ਗਿਆ, ਜੋ ਕਿ ਨਗਰ ਕੀਰਤਨ ਰੂਪੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਇੱਕ ਨਗਰ ਕੀਰਤਨ S G S Khalsa Senior Secondary School Sri Anandpur Sahib ਵਿਖੇ ਸੰਪੰਨ ਹੋਇਆ ਹੈ। ਇਸ ਵਿਸ਼ਵ ਕਾਨਫਰੰਸ ਦੇ ਵਿੱਚ ਕਿਹੜੇ-ਕਿਹੜੇ ਸਿੱਖ ਵਿਦਵਾਨ ਇੱਥੇ ਆਣਗੇ, ਇਸ ਪ੍ਰਤੀ ਸਾਡੇ ਨਾਲ ਗੱਲਬਾਤ ਕਰਨ ਲਈ ਚੀਫ ਖਾਲਸਾ ਸਕੂਲ ਦੀਵਾਨ ਦੇ ਪ੍ਰੈਜ਼ੀਡੈਂਟ ਨਿੱਜਰ ਸਾਹਿਬ ਸਾਡੇ ਨਾਲ ਨੇ। ਨਿੱਜਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਵਿਸ਼ਵ ਸਿੱਖ ਕਾਨਫਰੰਸ ਜੋ ਹੋ ਰਹੀ ਹੈ, ਸਟਾਰਟਅਪ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਤੁਸੀਂ ਦੱਸਿਆ ਕਿ ਅਠਾਹਠਵੀਂ ਵਿਸ਼ਵ ਸਿੱਖ ਵਿਦਿਅਕ ਕਾਨਫਰੰਸ ਜਿਹੜੀ ਹੋ ਰਹੀ ਹੈ, ਇਹ ਅ, ਜਿਹੜੀ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਦੀ ਉੱਥੇ ਹੋ ਰਹੀ ਹੈ ਔਰ ਇਹ ਦੋ ਸਾਲਾਂ ਬਾਅਦ ਅਸੀਂ ਕਰਾਉਂਦੇ ਹਾਂ। ਤੇ ਜਿਹੜੀ ਪਹਿਲੀ ਹੋਈ ਸੀਗੀ, ਉਹ ਜਦੋਂ ਸਾਡੀ ਜਿਹੜੀ ਐਜੂਕੇਸ਼ਨ ਕਮੇਟੀ ਸੀਗੀ ਉਹ ਬਣੀ ਤੇ ਉੱਨੀ ਸੌ ਅੱਠ ਵਿੱਚ ਪਹਿਲੀ ਕਾਨਫਰੰਸ ਗੁਜਰਾਂਵਾਲਾ ਹੋਈ ਸੀ, ਫਿਰ ਲਾਹੌਰ ਹੋਈ ਸੀਗੀ ਔਰ ਛਿਆਲੀ 'ਚ ਅਖੀਰਲੀ ਵਾਰ ਹੋਈ ਸੀ ਇਹ ਕਰਾਚੀ 'ਚ। ਉਹਦੇ ਬਾਅਦ ਸੰਤਾਲੀ ਤੋਂ ਬਾਅਦ ਪਹਿਲੀ ਜਿਹੜੀ ਹੋਈ ਸੀ ਉਣੰਜਾ 'ਚ, ਇਹ ਪਟਿਆਲੇ 'ਚ ਹੋਈ ਸੀਗੀ। ਉਹ ਤੇਤੀ ਅਸੀਂ ਕਾਨਫਰੰਸਾਂ ਕੀਤੀਆਂ ਸੀ ਪਾਰਟੀਸ਼ਨ ਤੋਂ ਪਹਿਲਾਂ ਤੇ ਉਹਦੇ ਬਾਅਦ ਅਸੀਂ ਹੁਣ ਕਰ ਰਹੇ, ਹਰ ਦੋ ਸਾਲ ਦੇ ਬਾਅਦ ਸਾਡੀ ਕੋਸ਼ਿਸ਼ ਹੁੰਦੀ ਹੈ ਕਾਨਫਰੰਸ ਹੋ ਜਾਵੇ। ਸੋ ਜਦੋਂ ਪਿਛਲੀ ਅੰਮ੍ਰਿਤਸਰ 'ਚ ਕਾਨਫਰੰਸ ਹੋਈ ਸੀ ਤੇ ਸਾਡਾ ਇਹ ਮਨ ਸੀਗਾ ਕਿ ਅਸੀਂ ਜਿੱਥੇ ਖਾਲਸੇ ਦੀ ਧਰਤੀ ਹੈ ਅਨੰਦਪੁਰ ਸਾਹਿਬ, ਅਸੀਂ ਉੱਥੇ ਜਾ ਕੇ ਤੇ ਇਹ ਰ- ਇਹ ਕਰੀਏ ਔਰ ਸਾਨੂੰ ਅ, ਪਰਮਾਤਮਾ ਦੀ ਬਹੁਤ ਮਿਹਰ ਰਹੀ ਹੈ ਔਰ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹਦੀ ਬਹੁਤ ਅ, ਸਾਡਾ ਸਹਿਯੋਗ ਰਿਹਾ ਔਰ ਜਥੇਦਾਰ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਦਾ ਬਹੁਤ ਸਹਿਯੋਗ ਰਿਹਾ ਔਰ ਐਸਜੀਪੀਸੀ ਦਾ ਸੱਚ ਸਾਨੂੰ ਬਹੁਤ ਸਹਿਯੋਗ ਰਿਹਾ ਔਰ ਅਸੀਂ ਬੜੇ ਕਾਮਯਾਬ ਰਹੇ ਹਾਂ ਇਸ ਕੰਮ ਵਿੱਚ। ਅੱਜ ਜਦ ਨਗਰ ਕੀਰਤਨ ਤੁਸੀਂ ਸਭ ਨੇ ਦੇਖਿਆ ਹੈ, ਜਿਹੜਾ ਕਿ ਅਮ, ਗੁਰੂ ਤੇਗ ਬਹਾਦਰ ਖਾਲਸਾ ਕਾਲਜ ਉੱਥੋਂ ਸ਼ੁਰੂ ਹੋਇਆ, ਉੱਥੋਂ ਹੋ ਕੇ ਤੇ ਅ, ਅਸੀਂ ਸਮਾਪਤੀ ਕੀਤੀ ਹੈ ਆਪਣੇ ਸਕੂਲ ਦੇ ਵਿੱਚ। ਇਹਦੇ 'ਚ ਅਸੀਂ ਅ, ਗਿਣ ਰਹੇ ਸੀ ਕਿ ਦਸ ਹਜ਼ਾਰ ਤੋਂ ਵੱਧ ਵੱਧ ਬੱਚੇ ਪਾਰਟਿਸਪੇਟ ਕਰ ਰਹੇ ਸੀਗੇ, ਹੋਰ ਟੀਚਰ ਬਹੁਤ ਸੀਗੇ। ਸ਼ਾਮ ਨੂੰ ਪ੍ਰਦਰਸ਼ਨੀਆਂ ਸੀਗੀਆਂ ਔਰ ਅਲੱਗ-ਅਲੱਗ ਪ੍ਰਦਰਸ਼ਨੀਆਂ ਅਸੀਂ ਦੇਖ ਕੇ ਹੁਣੀ ਫ੍ਰੀ ਹੋਏ ਹਾਂ। ਹਾਲੇ ਕੁਛ ਰਹਿ ਗਈਆਂ ਨੂੰ ਕੱਲ੍ਹ ਦੇਖਾਂਗੇ। ਸ਼ਾਮ ਨੂੰ ਬੱਚੇ ਕੀਰਤਨ ਕਰ ਰਹੇ ਨੇ, ਰਾਤ ਅੱਠ ਵਜੇ ਤੱਕ ਕੀਰਤਨ ਚੱਲਣਾ, ਸਾਢੇ ਕੁ ਅੱਠ, ਅੱਠ, ਸਾਢੇ ਅੱਠ ਸਮਾਪਤੀ ਹੈ। ਕੱਲ੍ਹ ਸਵੇਰੇ ਸੈਮੀਨਾਰ ਸ਼ੁਰੂ ਹੋਣਗੇ ਔਰ ਸੈਮੀਨਾਰ ਦੇ ਬਾਅਦ ਸ਼ਾਮ ਨੂੰ ਕੱਲ੍ਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੈ ਔਰ ਪਰਸੋਂ ਸਾਡਾ ਮੇਨ ਫੰਕਸ਼ਨ ਹੋਏਗਾ, ਜਿਹਦੇ 'ਚ ਸਾਡੇ ਜਿਹੜੇ ਮੇਨ ਚੀਫ ਗੈਸਟ ਨੇ ਉਹ ਅ, ਕੁਲਤਾਰ ਸਿੰਘ ਸੰਧਵਾਂ ਜੀ ਨੇ, ਜੋ ਸਪੀਕਰ ਨੇ ਪੰਜਾਬ ਅਸੈਂਬਲੀ ਦੇ।
ਨਿੱਜਰ ਸਾਹਿਬ, ਜੀ ਜੀ ਜੀ
ਇਸ ਤਰ੍ਹਾਂ ਸਾਡੇ ਐਜੂਕੇਸ਼ਨ ਮਿਨਿਸਟਰ ਬੈਂਸ ਸਾਹਿਬ ਵੀ ਆ ਰਹੇ ਨੇ ਔਰ ਤੁਹਾਡੇ ਲੋਕਲ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਵੀ ਆ ਰਹੇ ਨੇ। ਕੱਲ੍ਹ ਸਾਡੇ ਕੇ ਪੀ ਰਾਣਾ ਜੀ ਵੀ ਆ ਰਹੇ ਨੇ, ਜਿਹੜੇ ਪੁਰਾਣੇ ਸਪੀਕਰ ਨੇ ਪਿਛਲੀ ਗਵਰਨਮੈਂਟ ਦੇ।
ਫਾਰਮਰ ਸਪੀਕਰ ਜੀ।
ਸੋ ਇਸ ਕਰਕੇ ਸਾਡਾ ਹਮੇਸ਼ਾ ਹੁੰਦਾ ਕਿ ਸਭ ਨੂੰ ਅਸੀਂ ਵਿੱਚ ਨਾਲ ਰਲਾ ਕੇ ਚੱਲੀਏ। ਜਿਵੇਂ ਸਾਡੇ ਗੈਸਟ ਜਿਹੜੇ ਨੇ ਉਹ ਕੈਨੇਡਾ ਤੋਂ ਵੀ ਆਏ ਨੇ, ਇੰਗਲੈਂਡ ਤੋਂ ਵੀ ਆਏ ਨੇ, ਪਾਕਿਸਤਾਨ ਤੋਂ ਵੀ ਆਏ ਨੇ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਲੱਗ-ਅਲੱਗ ਜਗ੍ਹਾ ਤੋਂ ਸਾਡੇ ਸਹਿਯੋਗੀ ਆਉਣ ਔਰ ਅਸੀਂ ਇਸੇ ਤਰ੍ਹਾਂ ਪੰਜਾਬੀ ਔਰ ਪੰਜਾਬੀਅਤ ਨੂੰ ਵਧਾ ਸਕੀਏ।
ਨਿੱਝਰ ਸਾਹਿਬ, ਲੋੜ ਕੀ ਪੈ ਗਈ? ਕਿਉਂਕਿ ਸਾਨੂੰ ਇਸ ਦਾ ਨਾਮ ਵੀ ਚੇਂਜ ਕੀਤਾ ਗਿਆ ਤੇ ਵਿਸ਼ਵ ਸਿੱਖ ਵਿਦਿਅਕ ਕਾਨਫਰੰਸ ਦਾ ਨਾਮ ਦਿੱਤਾ ਗਿਆ। ਕੀ ਕੀ ਇਹਦੇ ਵਿੱਚ ਹੋਣ ਜਾ ਰਿਹਾ ਹੈ? ਇਸ ਫੰਕਸ਼ਨ ਦਾ ਕਿਹਨਾਂ ਲੋਕਾਂ ਨੂੰ ਇਸ ਦਾ ਲਾਭ ਮਿਲ ਸਕਦਾ ਹੈ ਤੇ ਕਿਵੇਂ ਲਾਭ ਮਿਲੇਗਾ? ਕਿਉਂਕਿ ਸਕੂਲੀ ਵਿਦਿਆਰਥੀਆਂ ਨੂੰ ਸਿੱਖ ਇਤਿਹਾਸ ਨਾਲ ਜੋੜਨਾ ਜਾਂ ਪੰਜਾਬ ਦੀ ਵਿਰਾਸਤ ਨਾਲ ਜੋੜਨਾ, ਤੁਸੀਂ ਪ੍ਰਦਰਸ਼ਨੀ ਵਿੱਚ ਵੀ ਦੇਖਿਆ ਕਿ ਤੰਤੀ ਸਾਜ਼ਾਂ ਬਾਰੇ ਜਾਂ ਗੁਰੂ ਸਾਹਿਬ ਦੇ ਸ਼ਸਤਰਾਂ ਦੀ ਜਾਣਕਾਰੀ ਦੇ ਰਹੀ ਸੀ। ਇੱਦਾਂ ਦਾ ਕੀ ਮੋਟਿਵ ਹੈ? ਮੋਟਿਵ ਕੀ ਹੈ ਵੀ ਕਿਉਂ ਇਹ ਕਰਵਾਈ ਜਾ ਰਹੀ ਹੈ?
ਜਿਹੜੀ ਸਿੰਘ ਸਭਾ ਲਹਿਰ ਚੱਲੀ ਹੈ ਉੱਨੀਵੀਂ ਸ਼ਤਾਬਦੀ ਦੇ ਵਿੱਚ, ਉਹਦੇ ਵਿੱਚੋਂ ਹੀ ਨਿਕਲ ਕੇ ਸਭ ਕੁਝ ਆਇਆ। ਚੀਫ ਖਾਲਸਾ ਦੀਵਾਨ ਵੀ ਉਸੇ ਚੋਂ ਨਿਕਲਿਆ, ਐਸ ਜੀ ਪੀ ਸੀ ਉਸੇ ਚੋਂ ਨਿਕਲੀ ਹੈ, ਅਕਾਲੀ ਦਲ ਉਸੇ ਚੋਂ ਨਿਕਲਿਆ। ਸੋ ਜਦੋਂ ਉੱਨੀ ਸੌ ਦੋ 'ਚ ਸਥਾਪਨਾ ਹੋਈ ਚੀਫ ਖਾਲਸਾ ਦੀਵਾਨ ਦੀ, ਉੱਨੀ ਸੌ ਅੱਠ ਵਿੱਚ ਹੋਈ ਸਥਾਪਨਾ ਸਾਡੀ ਐਜੂਕੇਸ਼ਨ ਕਮੇਟੀ ਦੀ। ਔਰ ਇਹ ਮਹਿਸੂਸ ਹੋਇਆ ਕਿਉਂਕਿ ਉਹਨਾਂ ਦਿਨਾਂ 'ਚ ਸਿਰਫ ਕੋਈ ਦਸ ਦੇ ਕਰੀਬ ਸਕੂਲ ਸੀਗੇ ਜਿਹੜੇ ਸਿੱਖਾਂ ਨਾਲ ਡੀਲ ਕਰਦੇ ਸੀਗੇ, ਖਾਲਸਾ ਕਾਲਜ ਮਿਲਾ ਕੇ। ਸੋ ਉਹ ਇਹ ਮਹਿਸੂਸ ਹੋਇਆ ਕਿ ਸਿੱਖ ਸਿੱਖਾਂ ਕੋਲ ਸਕੂਲ ਆਪਣੇ ਬਹੁਤ ਘੱਟ ਨੇ ਤੇ ਕਨਵਰਸ਼ਨਸ ਬਹੁਤ ਹੋ ਰਹੀਆਂ ਨੇ ਔਰ ਸਿੱਖੀ ਤੋਂ ਲੋਕ ਦੂਰ ਹਟ ਰਹੇ ਨੇ। ਸੋ ਇਸ ਕਰਕੇ ਜਿਹੜੇ ਸਾਡੇ ਭਾਈ ਵੀਰ ਸਿੰਘ ਸੀਗੇ, ਸਾਡੇ ਭਾਈ ਅਰਜਨ ਸਿੰਘ ਬਾਗੜੀਆ ਸਾਹਿਬ ਸੀਗੇ, ਫਿਰ ਸੁੰਦਰ ਸਿੰਘ ਮਜੀਠੀਆ ਸੀਗੇ, ਹਰਬੰਸ ਸਿੰਘ ਅਟਾਰੀ ਸੀਗੇ, ਸਰਦਾਰ ਤਰਲੋਚਨ ਸਿੰਘ ਸੀਗੇ ਔਰ ਇਹੋ ਜਿਹੇ ਹੋਰ ਬਹੁਤ ਵਿਦਵਾਨ ਸਿੱਖ ਸੀ ਜਿਨ੍ਹਾਂ ਸੋਚਿਆ ਕਿ ਸਾਨੂੰ ਨਵੀਂ ਲਹਿਰ ਸ਼ੁਰੂ ਕਰਨੀ ਚਾਹੀਦੀ ਹੈ।
ਜੀ
ਤੋ ਜਿਹੜੀ ਇਹ ਐਜੂਕੇਸ਼ਨ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੋੜ ਨਾਂ ਚੇਂਜ ਕੀਤਾ, ਨਾਂ ਨਹੀਂ ਚੇਂਜ ਕੀਤਾ, ਇਹ ਤਾਂ ਸ਼ੁਰੂ ਤੋਂ ਨਾਂ ਹੀ ਹੈ ਸਿੱਖ ਵਿਸ਼ਵ ਵਿਸ਼ਵ ਸਿੱਖ ਵਿੱਦਿਆ ਕਾਨਫਰੰਸ।
ਵਿੱਦਿਅਕ
ਇਹਦਾ ਸ਼ੁਰੂ ਤੋਂ ਮਕਸਦ ਹੀ ਹੈ ਸਾਡਾ ਕਿ ਅਸੀਂ ਸਿੱਖੀ, ਸਿੱਖਿਆ ਔਰ ਮਾਨਵਤਾ ਇਹਦਾ ਪ੍ਰਚਾਰ ਤੇ ਪ੍ਰਸਾਰ ਕਰੀਏ। ਸੋ ਅਸੀਂ ਹਾਲੇ ਵੀ ਉਹੀ ਕਰ ਰਹੇ ਹਾਂ। ਅਸੀਂ ਹਰ ਇੱਕ ਅਸੀਂ ਕਿਸੇ ਚੀਜ਼ ਨੂੰ ਡੈਡੀਕੇਟ ਕਰ ਦਿੰਦੇ ਹਾਂ ਕਾਨਫਰੰਸ। ਸੋ ਪਿਛਲੀ ਕਾਨਫਰੰਸ ਭਾਈ ਵੀਰ ਸਿੰਘ ਨੂੰ ਡੈਡੀਕੇਟ ਕੀਤੀ ਸੀਗੀ ਔਰ ਐਤਕੀ ਅਸੀਂ ਡੈਡੀਕੇਟ ਕਰ ਰਹੇ ਹਾਂ ਪੰਜਾਬੀ ਨੂੰ, ਪੰਜਾਬੀ ਨੂੰ ਔਰ ਵਾਤਾਵਰਣ ਨੂੰ, ਖੇਤੀ ਨੂੰ, ਕਿਉਂਕਿ ਇਹੋ ਮੁੱਦੇ ਨੇ ਜਿਹਦੇ 'ਚ ਪੰਜਾਬ ਬਹੁਤ ਜੂਝ ਰਿਹਾ ਇਹਦੇ 'ਚ।
ਜੀ ਜੀ, ਜੀ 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 ਜੀ।
ਇਸ ਕਰਕੇ ਅਸੀਂ ਇਹਨੂੰ ਡੈਡੀਕੇਟ ਕੀਤਾ। ਔਰ ਅਸੀਂ ਹਰ ਕਾਨਫਰੰਸ ਵਿੱਚ ਇੱਕ ਨਵਾਂ ਸਕੂਲ ਅਨਾਉਂਸ ਕਰਦੇ ਹਾਂ। ਜਿਵੇਂ ਪਿਛਲੀ ਕਾਨਫਰੰਸ ਅਸੀਂ ਬਟਾਲੇ ਸਕੂਲ ਅਨਾਉਂਸ ਕੀਤਾ ਸੀਗਾ, ਉਹ ਬਣਨ ਦੇ ਬਿਲਕੁਲ ਕਤਾਰ 'ਤੇ ਹੈ ਔਰ ਉਹ ਅਸੀਂ ਇਸ ਸਾਲ ਐਡਮਿਸ਼ਨ ਲੈ ਕੇ ਸ਼ੁਰੂ ਕਰਾਂਗੇ। ਸੋ ਇਸੇ ਤਰ੍ਹਾਂ ਜਿਹੜੀ ਪਰਸੋਂ ਅਸੀਂ ਸੰਗਤ ਨਾਲ ਸਲਾਹ ਕਰਕੇ ਇੱਕ ਨਵਾਂ ਸਕੂਲ ਸ਼ੁਰੂ ਕਰਾਂਗੇ ਤੇ ਉਹ ਅਗਲੀ ਕਾਨਫਰੰਸ ਤੱਕ ਅਸੀਂ ਇਹਨੂੰ ਪੂਰਾ ਕਰਾਂਗੇ। ਸੋ ਅਸੀਂ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਸਕੂਲ ਅਸੀਂ ਬਣਾ ਸਕੀਏ ਆਪਣੇ ਵਾਸਤੇ।
ਸੋ ਜਿੱਥੇ ਚੀਫ ਖਾਲਸਾ ਦੀਵਾਨ ਵਿੱਦਿਆ ਦੇ ਖੇਤਰ ਦੇ ਵਿੱਚ ਆਪਣਾ ਅਹਿਮ ਭੂਮਿਕਾ ਨਿਭਾ ਰਹੀ ਹੈ, ਉੱਥੇ ਵਧੇਰੇ ਗੱਲਬਾਤ ਕਰਨ ਲਈ ਵਾਈਸ ਪ੍ਰੈਜ਼ੀਡੈਂਟ ਸੇਠੀ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਸੇਠੀ ਸਾਹਿਬ, ਕਿੰਨੇ ਸਕੂਲ ਤੁਹਾਡੇ ਚੀਫ ਖਾਲਸਾ ਦੀਵਾਨ ਦੇ ਅੰਡਰ ਚੱਲ ਰਹੇ ਨੇ? ਕਿਉਂਕਿ ਮੈਂ ਸੁਣਿਆ ਵੀ ਕਾਲਜ ਵੀ ਚੱਲ ਰਹੇ ਨੇ, ਬਿਰਧ ਆਸ਼ਰਮ ਵੀ ਚੱਲ ਰਹੇ ਨੇ, ਤੇ ਅੱਜ ਕਿੰਨੇ ਬੱਚਿਆਂ ਨੇ ਹਿੱਸਾ ਲਿੱਤਾ ਜੀ?
ਇਸ ਵੇਲੇ ਸਾਡੇ ਚੀਫ ਖਾਲਸਾ ਦੀਵਾਨ ਦੇ ਅੰਡਰ ਸੰਤਾਲੀ ਸਕੂਲ ਚੱਲ ਰਹੇ ਨੇ ਅਤੇ ਦੋ ਬਿਰਧ ਘਰ ਚੱਲ ਰਹੇ ਨੇ, ਇੱਕ ਯਤੀਮਖਾਨਾ ਚੱਲ ਰਿਹਾ, ਤਿੰਨ ਕਾਲਜਿਸ ਚੱਲ ਰਹੇ ਨੇ ਅਤੇ ਦੋ ਹੋਸਪਿਟਲ ਚੱਲ ਰਹੇ ਨੇ। ਚੀਫ ਖਾਲਸਾ ਦੀਵਾਨ ਜਦ ਦੇ ਡਾਕਟਰ ਨਿੱਝਰ ਸਾਹਿਬ ਨੇ ਚਾਰਜ ਲਿਆ ਜਾਂ ਪ੍ਰਧਾਨਗੀ ਲਈ ਹੈ, ਉਦੋਂ ਤੋਂ ਇਹ ਯਤਨਸ਼ੀਲ ਨੇ ਕਿ ਮੈਂ ਨਵੀਆਂ ਇੰਸਟੀਟਿਊਸ਼ਨਸ ਖੋਲ੍ਹਾਂ, ਕਿਉਂਕਿ ਕਿਸੇ ਵੇਲੇ ਚੀਫ ਖਾਲਸਾ ਦੀਵਾਨ ਦਾ ਸੰਕਲਪ ਸੀ ਕਿ ਜੇ ਡੀਏਵੀ ਨੇ ਇੰਡੀਆ ਦੇ ਵਿੱਚ ਸੌ ਸਕੂਲ ਕਰ ਲਿਆ, ਇਸ ਤਰ੍ਹਾਂ ਚੀਫ ਖਾਲਸਾ ਦੀਵਾਨ ਵੀ ਕਰੇਗਾ। ਹੁਣੇ ਸ਼ਾਰਟਲੀ ਦੋ ਤਿੰਨ ਸਕੂਲ ਇਸ ਸਾਲ ਪ੍ਰਧਾਨ ਜੀ ਹੋਰ ਐਡ ਕਰ ਰਹੇ ਨੇ ਚੀਫ ਖਾਲਸਾ ਦੀਵਾਨ ਦੇ ਨਾਲ। ਤੇ ਅਸੀਂ ਇਸ ਵੇਲੇ ਸਾਡੇ ਕੋਲ ਤਕਰੀਬਨ ਢਾਈ ਕੁ ਹਜ਼ਾਰ ਇੰਪਲਾਈ ਹੈ ਤੇ ਚਾਲੀ ਕੁ ਹਜ਼ਾਰ ਬੱਚਾ ਸਾਡੇ ਇਹਨਾਂ ਸਕੂਲਾਂ 'ਚ ਪੜ੍ਹ ਰਿਹਾ। ਅਸੀਂ ਉਹਨਾਂ ਨੂੰ ਮਾਡਰਨ ਲੀਹਾਂ 'ਤੇ ਪਾ ਕੇ ਇੰਗਲਿਸ਼ ਮੀਡੀਅਮ ਸਾਡੇ ਸਕੂਲ ਨੇ ਐਜੂਕੇਸ਼ਨ ਦੇ ਰਹੇ ਹਾਂ।
ਅ, ਜਿੱਥੇ ਅ, ਧਾਮੀ ਸਾਹਿਬ ਆਪ-
ਹੁਣੇ ਸ਼ਾਰਟਲੀ ਦੋ ਤਿੰਨ ਸਕੂਲ ਇਸ ਸਾਲ ਪ੍ਰਧਾਨ ਜੀ ਹੋਰ ਐਡ ਕਰ ਰਹੇ ਨੇ ਚੀਫ ਖਾਲਸਾ ਦੀਵਾਨ ਦੇ ਨਾਲ। ਤੇ ਅਸੀਂ ਇਸ ਵੇਲੇ ਸਾਡੇ ਕੋਲ ਤਕਰੀਬਨ ਢਾਈ ਕੁ ਹਜ਼ਾਰ ਇੰਪਲਾਈ ਹੈ ਤੇ ਚਾਲੀ ਕੁ ਹਜ਼ਾਰ ਬੱਚਾ ਸਾਡੇ ਇਹਨਾਂ ਸਕੂਲਾਂ 'ਚ ਪੜ੍ਹ ਰਿਹਾ। ਅਸੀਂ ਉਹਨਾਂ ਨੂੰ ਮਾਡਰਨ ਲੀਹਾਂ 'ਤੇ ਪਾ ਕੇ ਇੰਗਲਿਸ਼ ਮੀਡੀਅਮ ਸਾਡੇ ਸਕੂਲ ਨੇ ਐਜੂਕੇਸ਼ਨ ਦੇ ਰਹੇ ਹਾਂ।
ਅ, ਜਿੱਥੇ ਅ, ਧਾਮੀ ਸਾਹਿਬ ਆਪਣਾ, ਸੌਰੀ, ਜਿੱਥੇ ਨਿੱਝਰ ਸਾਹਿਬ ਆਪਣਾ ਯੋਗਦਾਨ ਦੇ ਰਹੇ ਨੇ, ਉੱਥੇ ਹੀ ਦੱਸ ਦਈਏ ਕਿ ਰਾਜਨੀਤਿਕ ਨਾਲ ਵੀ ਜੁੜੇ ਹੋਏ ਨੇ, ਪਰ ਰਾਜਨੀਤਿਕ ਵੀ ਇੱਕ ਸੇਵਾ ਹੈ, ਉਸ ਦੇ ਨਾਲ ਜੋ ਇਹ ਇਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਚੀਫ ਖਾਲਸਾ ਦੀਵਾਨ ਦੇ ਬਤੌਰ ਪ੍ਰਧਾਨ ਹੋ ਕੇ, ਅੱਜ ਕਿਤੇ ਨਾ ਕਿਤੇ ਚੀਫ ਖਾਲਸਾ ਦੀਵਾਨ ਵੀ ਆਪਣੇ ਆਪ ਨੂੰ ਮਾਣ ਵੀ ਮਹਿਸੂਸ ਕਰ ਰਹੀ ਹੈ ਕਿ ਅਜਿ- ਅ- ਅਜਿਹਾ ਉਪਰਾਲਾ ਅ, ਆਪਣੇ ਡਾਕਟਰ ਨਿੱਝਰ ਸਾਹਿਬ ਦੇ ਅ, ਕਰ ਕਮਲਾਂ ਹੇਠ ਹੋ ਰਿਹਾ। ਉੱਥੇ ਮੈਮ ਧਾਮੀ ਨਾਲ ਗੱਲਬਾਤ ਕਰਨਾ ਚਾਹੁੰਦੇ ਆ। ਮੈਮ, ਕਿਵੇਂ ਫਰਕ ਫੰਕਸ਼ਨ ਇਹ ਆਰਗੇਨਾਈਜ਼ ਕੀਤਾ ਗਿਆ, ਕਿਉਂਕਿ ਮੋਰ ਦੈਨ ਪਿਊਪਲਸ ਜੇਕਰ ਗੱਲ ਕੀਤੀ ਜਾਵੇ ਤਾਂ ਦਸ ਹਜ਼ਾਰ ਤੋਂ ਵੱਧ ਇੱਕ ਵ- ਇਕੱਠ ਨੂੰ ਸੰਬੋਧਨ ਕਰਨਾ ਤੇ ਇਸ ਫੰਕਸ਼ਨ ਦੀ ਅਕੋਮੋਡੇਸ਼ਨ ਜਾਂ ਉਹਨਾਂ ਦੇ ਲੰਗਰਾਂ ਦੀ, ਰਹਿਣ ਸਹਿਣ ਦੀ ਵਿਵਸਥਾ, ਕਿਸ ਤਰ੍ਹਾਂ ਇਹ ਸਾਰਾ ਪੋਸੀਬਲ ਹੋ ਸਕਿਆ ਜੀ?
ਅ, ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ ਜਾਂ ਜਦੋਂ ਸਾਡੀ ਜ਼ਿੰਦਗੀ ਦੀ ਤੋਰ ਅੱਗੇ ਚੱਲਦੀ ਹੈ ਤੇ ਅਸੀਂ ਆਪਣੇ ਨਾਲ ਜਿਵੇਂ ਜਿਵੇਂ ਅਸੀਂ ਅੱਗੇ ਅੱਗੇ ਵੱਧਦੇ ਹਾਂ ਤੇ ਸਾਡੇ ਨਾਲ ਇੱਕ ਕਾਫਲਾ ਤੁਰਨਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਚੀਫ ਖਾਲਸਾ ਦੀਵਾਨ ਵੀ ਇੱਕ ਲਹਿਰ ਹੈ ਤੇ ਸਾਡੇ ਹੁਣ ਪ੍ਰਧਾਨ ਡਾਕਟਰ ਨਿੱਝਰ ਸਾਹਿਬ ਉਹ ਇਹ ਕਾਫਲਾ ਆਪਣੇ ਨਾਲ ਲੈ ਕੇ ਤੁਰੇ। ਔਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਅਸੀਂ ਲੋਕਾਂ ਨੂੰ ਕਿੰਨਿਆਂ ਨੂੰ ਆਪਣੇ ਨਾਲ ਅਸੀਂ ਮਿਲਾ ਸਕੀਏ ਤੇ ਕਿੰਨਿਆਂ ਤੋਂ ਅਸੀਂ ਕਿਵੇਂ ਅ, ਜਿਹੜਾ ਹੈ ਆਪਣਾ ਜਿਹੜੀ ਸਾਡੀ ਸੋਚ ਹੈ, ਅਸੀਂ ਉਹ ਆਪਣੇ ਟੀਚਰਸ ਵਿੱਚ, ਆਪਣੇ ਅਧਿਆਪਕਾਂ ਦੇ ਵਿੱਚ ਅਸੀਂ ਕਿਵੇਂ ਉਹ ਸੋਚ ਲਿਜਾ ਸਕੀਏ। ਸੋ ਸਾਡੇ ਸਾਰੇ ਹੀ ਪ੍ਰਿੰਸੀਪਲ, ਸਾਡੇ ਅਧਿਆਪਕ, ਸਾਡੇ ਟੀਚਰਸ ਤੇ ਉਹਦੇ ਨਾਲ ਨਾਲ ਸਾਡੇ ਜਿਹੜੇ ਅ, ਬੱਚਿਆਂ ਦੇ ਜਿਹੜੇ ਮਾਤਾ ਪਿਤਾ ਨੇ, ਉਹ ਵੀ ਸਾਡੇ ਨਾਲ ਅੱਜ ਇਸ ਅ, ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦੇ ਕਿ ਜਿਨ੍ਹਾਂ ਨੇ ਸਾਨੂੰ ਸਾਰਾ ਅਕਮੋਡੇਸ਼ਨ ਤੇ ਜਿਹੜੀ ਲੋਕਲ ਤਖਤ ਸਾਹਿਬ ਸ਼੍ਰੀ ਕੇਸਗੜ੍ਹ ਸਾਹਿਬ ਤੋਂ, ਉਹਨਾਂ ਨੇ ਵੀ ਸਾਨੂੰ ਸਾਰੀ ਬਹੁਤ ਸਾਰੀ ਮਦਦ ਕੀਤੀ ਹੈ ਇਹਦੇ ਵਿੱਚ, ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਇੰਨਾ ਵੱਡਾ ਵਿਸ਼ਵ ਲੈਵਲ ਦਾ ਜੋ ਫੰਕਸ਼ਨ ਹੈ ਉਹ ਆਰਗੇਨਾਈਜ਼ ਕੀਤਾ ਗਿਆ, ਜਿਸ ਦੇ ਵਿੱਚ ਫੋਰਨ ਤੋਂ ਵੀ ਕੁਝ ਡੈਲੀਗੇਟਸ ਆ ਰਹੇ ਨੇ। ਦੁਆ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਦੁਆ ਸਾਹਿਬ, ਕਿਹੜੇ-ਕਿਹੜੇ ਵਿਅਕਤੀ ਨੇ ਜਾਂ ਕਿਹੜੇ ਡੈਲੀਗੇਟਸ ਨੇ ਜੋ ਫੋਰਨ ਤੋਂ ਆ ਰਹੇ ਨੇ ਤੇ ਕਿੰਨੇ ਕੁ ਵੱਡੀ ਗਿਣਤੀ ਦੇ ਵਿੱਚ ਇਹ ਫੰਕਸ਼ਨ ਚੱਲੇਗਾ ਜੀ?
ਇਹ ਚੀਫ ਖਾਲਸਾ ਦੀਵਾਨ ਦੀ ਅਠਾਹਠਵੀਂ ਸਿੱਖ ਵਿੱਦਿਅਕ ਕਾਨਫਰੰਸ ਲੋਕਾਂ ਵਿੱਚ ਬੜੇ ਉਤਸ਼ਾਹ ਨਾਲ ਇੰਤਜ਼ਾਰ ਕਰਦੀ ਹੈ ਕਿ ਕਦੋਂ ਇਹ ਸਮਾਗਮ ਆਏਗਾ, ਕਦੋਂ ਉਹਨਾਂ ਨੂੰ ਨਵੀਆਂ ਸੋਚਾਂ, ਨਵੀਆਂ ਪਲੈਨਿੰਗਸ ਮਿਲਣਗੀਆਂ, ਜਿਸ ਨਾਲ ਕਿ ਨਵੀਆਂ ਪੁਲਾਂਘਾਂ ਪੁੱਟ ਸਕਣਗੇ। ਇੱਕ ਤਾਂ ਗਲੋਬਲ ਸਿੱਖ ਵਿਜ਼ਨ ਤੋਂ ਸਰਦਾਰ ਰਵਿੰਦਰਪਾਲ ਸਿੰਘ ਕੋਹਲੀ ਉਹ ਸਿੱਕੇ ਲੈ ਕੇ ਆ ਰਹੇ ਨੇ, ਜਿਹੜਾ ਸਿੱਕਾ ਕਿ ਮਹਿਤਾ ਕਾਲੂ ਜੀ ਨੇ ਆਪਣੇ ਬੇਟੇ ਨਾਨਕ ਨੂੰ, ਬਾਬਾ ਨਾਨਕ ਜੋ ਬਾਅਦ ਵਿੱਚ ਬਣੇ, ਉਹਨਾਂ ਨੂੰ ਦਿੱਤੇ ਸੀ। ਉਹਨਾਂ ਚੋਂ ਇੱਕ ਸਿੱਕਾ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਦਿੱਤਾ ਸੀ ਤੇ ਉਹਨਾਂ ਨੇ ਬੜੇ ਜ਼ੋਰ ਨਾਲ ਹੋਰ ਸਿੱਕੇ ਪੰਜ ਇਕੱਠੇ ਕਰ ਲਏ ਸੀ, ਉਹ ਸਿੱਕੇ ਲੈ ਕੇ ਆ ਰਹੇ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਇੱਥੇ ਹਿੰਦੁਸਤਾਨ ਤੇ ਆਪਣਾ ਤਖਤ ਤੇ ਆਪਣਾ ਰਾਜ ਕੀਤਾ ਤੇ ਜਿਹੜਾ ਸਿੱਕਾ ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਸੋਨੇ ਔਰ ਚਾਂਦੀ ਦੇ ਜਾਰੀ ਕੀਤੇ ਸੀ, ਉਹ ਲੈ ਕੇ ਆ ਰਹੇ ਨੇ। ਸਾਡੇ ਕੋਲ ਕੈਨੇਡਾ ਤੋਂ ਆ ਰਹੇ ਨੇ, ਸਾਡੇ ਕੋਲ ਆਸਟ੍ਰੇਲੀਆ ਤੋਂ ਆ ਰਹੇ ਨੇ, ਵੱਖਰੇ ਵੱਖਰੇ ਦੇਸ਼ਾਂ ਤੋਂ ਆ ਰਹੇ ਨੇ। ਤੇ ਸੱਚੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਨਿੱਝਰ ਜਿਸ ਸੋਚ ਨਾਲ ਚੱਲ ਰਹੇ ਨੇ, ਬਹੁਤ ਪੜ੍ਹੇ ਲਿਖੇ ਨੇ, ਬੜੇ ਸਹਿਜ ਵਾਲੇ ਨੇ, ਬੜੇ ਰੈਸ਼ਨਲ ਨੇ, ਬੜੀ ਪ੍ਰਗਤੀਸ਼ੀਲ ਸੋਚ ਰੱਖਦੇ ਨੇ ਤੇ ਉਹ ਨਵੇਂ ਸਕੂਲਾਂ ਨੂੰ ਇਸ ਰੂਪ ਵਿੱਚ ਬਣਾ ਲੈਣਾ ਚਾਹੁੰਦੇ ਨੇ ਕਿ ਉਹ ਸੁਸਾਇਟੀ ਦੇ ਵੱਖਰੇ ਵੱਖਰੇ ਚਲਦੇ ਸਿਰ ਕੱਢ ਸਕੂਲਾਂ ਦੇ ਨਾਲ ਕਦਮ ਮਿਲਾ ਕੇ ਨਹੀਂ, ਉਹਨਾਂ ਤੋਂ ਕਦਮ ਮਿਲਾ ਕੇ ਚੱਲ ਸਕਣ। ਉਹਨਾਂ ਵਿੱਚ ਬੱਚਿਆਂ ਦੀ ਸ਼ਖਸੀਅਤ ਦੀ ਅਜਿਹੀ ਘਾੜਤ ਘੜ ਦਿੱਤੀ ਜਾਏ ਕਿ ਜਿੱਥੇ ਕਿਤੇ ਵੀ ਜਾਣ, ਉਹਨਾਂ ਦੇ ਮੱਥੇ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਮੋਹਰ ਲੱਗੀ ਹੋਵੇ ਤੇ ਉਹ ਉੱਥੇ ਸਾਬਤ ਕਰ ਸਕੇ ਕਿ ਮੈਂ ਪੰਜਾਬ ਦੀ ਧਰਤੀ ਤੇ ਜਦੋਂ ਨਿੱਝਰ ਸਾਹਿਬ ਇੱਥੋਂ ਦੇ ਪ੍ਰਧਾਨ ਸੀ, ਨਵੀਂ ਮੈਨੇਜਮੈਂਟ ਇੱਕ ਆ ਗਈ ਸੀ, ਉਹਨਾਂ ਨੇ ਅਜਿਹੇ ਸਕੂਲ ਬਣਾਏ ਨੇ ਜਿਨ੍ਹਾਂ 'ਚੋਂ ਵਿਦਿਆਰਥੀਆਂ ਦੀ ਇਹੋ ਜਿਹੀ ਘਾੜਤ ਘੜੀ ਗਈ ਹੈ ਜਿਹੜੀ ਘਾੜਤ ਸਾਡੇ ਲਈ, ਪੰਜਾਬ ਲਈ, ਹਿੰਦੁਸਤਾਨ ਦਾ ਮਾਣ ਬਣੇ। ਇਹ ਡਾਕਟਰ ਨਿੱਝਰ ਦੀ ਸੋਚ ਹੈ। ਪਲੈਨਿੰਗ ਕਰਦੇ ਰਹਿੰਦੇ ਨੇ, ਇੱਕਦਮ ਹੌਲੀ ਜਿਹੀ ਆਪਣੀ ਜਦੋਂ ਗੱਲ ਕਰਦੇ ਨੇ ਤਾਂ ਉਹ ਗੱਲ ਜਦੋਂ ਨਿਕਲ ਕੇ ਆਉਂਦੀ ਹੈ ਤੇ ਨਿਕਲ ਕੇ ਆਉਂਦੀ ਨਹੀਂ, ਉਸ ਇੰਪਲੀਮੈਂਟੇਸ਼ਨ ਕਰਦੇ ਨੇ ਤੇ ਜਦੋਂ ਇੰਪਲੀਮੈਂਟੇਸ਼ਨ ਕਰਦੇ ਨੇ ਤੇ ਫਿਰ ਸਾਰੇ ਹੀ ਇਹਨਾਂ ਦੀ ਸੋਚ ਨੂੰ ਮੁਬਾਰਕ ਦਿੰਦੇ ਨੇ, ਇਹਨਾਂ ਦੀ ਸਲਾਹਨਾ ਕਰਦੇ ਨੇ। ਤੇ ਇਸ ਜਿਹੜੀ ਅੱਜ ਦਾ ਹੋ ਰਹੀ ਤਿੰਨ ਦਿਨ ਦੀ ਕਾਨਫਰੰਸ ਹੋ ਰਹੀ ਹੈ, ਪੰਜਾਬੀ ਦੇ ਬਹੁਤ ਵੱਡੇ ਵਿਦਵਾਨ ਡਾਕਟਰ ਬਲਕਾਰ ਸਿੰਘ ਪੰਜਾਬੀ ਯੂਨੀਵਰਸਿਟੀ ਤੋਂ ਆ ਰਹੇ ਨੇ, ਡਾਕਟਰ ਜਸਵੰਤ ਜ਼ਫਰ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਉਹ ਆ ਰਹੇ ਨੇ, ਅਮਰਜੀਤ ਸਿੰਘ ਗਰੇਵਾਲ ਜੋ ਬਹੁਤ ਵੱਡੇ ਚਿੰਤਕ ਨੇ ਉਹ ਆ ਰਹੇ ਨੇ, ਡਾਕਟਰ ਸਤਿੰਦਰ ਸਿੰਘ ਪੰਜਾਬ ਇੱਥੇ ਗੁਰੂ ਨਾਨਕ ਯੂਨੀਵਰਸਿਟੀ ਦੇ ਪ੍ਰੋ ਵਾਈਸ ਚਾਂਸਲਰ ਨੇ ਉਹ ਆ ਰਹੇ ਨੇ। ਉਹ ਉਹ ਵੱਡੇ ਵੱਡੇ ਵਿਦਵਾਨ ਜਿਹੜੇ ਨੇ ਉਹ ਇੱਥੇ ਆ ਗਏ। ਔਰ ਖੇਤੀਬਾੜੀ ਦੇ ਸੰਬੰਧ ਵਿੱਚ ਡਾਕਟਰ ਦਲਜੀਤ ਸਿੰਘ ਖੁਰਾਣਾ ਆ ਰਹੇ ਨੇ। ਸਾਡੀ ਅੱਜ ਦੀ ਸਭ ਤੋਂ ਵੱਡੀ ਲੋੜ ਹੈ ਖੇਤੀ ਦੇ ਖੇਤਰ ਵਿੱਚ ਨਵੀਆਂ ਪੁਲਾਂਘਾਂ ਪੱਟਣ ਦੀ, ਤੇ ਉਹ ਨਵੀਂ ਸੋਚ ਨਾਲ ਆ ਰਹੇ ਨੇ। ਬਹੁਤ।
ਸੋ ਸੋ ਜਿੱਥੇ ਜੇਕਰ ਸੇਵਾ ਦੀ ਗੱਲ ਕੀਤੀ ਜਾਵੇ, ਉੱਥੇ ਹੀ ਥੋੜਾ ਜਿਹਾ ਟੱਚ ਰਾਜਨੀਤਿਕ ਵੀ ਗੱਲ ਕਰਦੇ ਹਾਂ, ਕਿਉਂਕਿ ਐਮਐਲਏ ਵੀ ਸਾਹਿਬ ਐਮਐਲਏ ਸਾਹਿਬ ਨਿੱਜਰ ਸਾਹਿਬ ਬਤੌਰ ਡਿਊਟੀ ਨਿਭਾ ਰਹੇ ਨੇ। ਡਾਕਟਰ ਸਾਹਿਬ, ਕਿਉਂਕਿ ਪੰਜਾਬ ਸਰਕਾਰ ਚਾਹੇ ਆਪਣਾ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਰਹੀ ਹੈ ਅਜੋਕੀ ਭਗਵੰਤ ਮਾਨ ਸਰਕਾਰ, ਜੇਕਰ ਗੱਲ ਕੀਤੀ ਜਾਵੇ ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਚੀਫ ਖਾਲਸਾ ਦੀਵਾਨ ਦਾ ਮੋਟਿਵ ਕੀ ਹੈ? ਆਉਣ ਵਾਲੇ ਟਾਈਮ ਪੀਰੀਅਡ ਦੇ ਵਿੱਚ ਤੁਸੀਂ ਕੀ ਸਮਝਦੇ ਹੋ, ਬਤੌਰ ਪ੍ਰਧਾਨ ਤੁਸੀਂ ਕਿਹੋ ਜਿਹੀਆਂ ਸੇਵਾਵਾਂ ਨੂੰ ਅੱਗੇ ਸਿਖਰਾਂ ਤੱਕ ਲੈ ਕੇ ਜਾਓਗੇ?
ਦੇਖੋ, ਅਸੀਂ ਤਾਂ ਇਹੀ ਚਾਹੁੰਦੇ ਕਿ ਜਿਹੜਾ ਬੱਚਾ ਸਾਡੇ ਸਕੂਲਾਂ 'ਚ ਪੜ੍ਹ ਕੇ ਨਿਕਲੇ, ਉਹਦਾ ਕਿਰਦਾਰ ਅੱਛਾ ਹੋਵੇ ਔਰ ਚੰਗਾ ਇਨਸਾਨ ਹੋਵੇ ਔਰ ਦੁਨੀਆ ਜਾ ਕੇ ਆਪਣੀ ਛਾਪ ਛੱਡ ਸਕੇ। ਮਤਲਬ ਕਿਤੇ ਵੀ ਜਾਵੇ, ਚਾਹੇ ਹਿੰਦੁਸਤਾਨ 'ਚ ਰਵੇ, ਚਾਹੇ ਉਹ ਹਿੰਦੁਸਤਾਨ ਤੋਂ ਬਾਹਰ ਜਾਵੇ, ਲੇਕਿਨ ਉਹ ਪਛਾਣਿਆ ਜਾਵੇ, ਉਹ ਲੋਕਾਂ ਨਾਲੋਂ ਅੱਡ ਹੋਵੇ। ਸੋ ਇਹ ਸਾਡੀ ਹੈ ਇੱਛਾ ਕਿ ਅਸੀਂ ਬਾਰ੍ਹਵੀਂ ਤੱਕ ਬੱਚੇ ਨੂੰ ਇੰਨਾ ਸੰਪੰਨ ਕਰ ਦਈਏ ਕਿ ਉਹ ਉਹਦੇ ਬਾਅਦ ਜਿਹੜੇ ਵੀ ਕਾਲਜ ਜਾਵੇ, ਜਿਹੜੀ ਯੂਨੀਵਰਸਿਟੀ ਜਾਵੇ, ਉਹ ਆਪਣੇ ਆਪ ਨੂੰ ਕਾਮਯਾਬ ਕਰ ਸਕੇ।
ਸੋ ਜਿੱਥੇ ਕਿ ਇਹਨਾਂ ਦਾ ਚੀਫ ਖਾਲਸਾ ਦੀਵਾਨ ਦੇ ਜੋ ਇਹ ਡੈਲੀਗੇਟਸ ਨੇ, ਤੁਸੀਂ ਖੜੇ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਸਾਰੇ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ ਕਿ ਇਤਿਹਾਸਿਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਸ਼ਵ ਸਿੱਖ ਕਾਨਫਰੰਸ ਕਰਵਾ ਕੇ ਜਿੱਥੇ ਅਨੰਦਪੁਰ ਸਾਹਿਬ ਦੀ ਧਰਤੀ ਦਾ ਨਾਮ ਵਿਦੇਸ਼ਾਂ ਦੇ ਵਿੱਚ ਚਮਕ ਰਿਹਾ ਹੈ, ਉੱਥੇ ਹੀ ਇਹ ਕਾਨਫਰੰਸ ਕਰਕੇ ਵੀ ਵਿਦੇਸ਼ਾਂ ਤੱਕ ਗੂੰਜ ਪਵੇ ਇਸ ਵਿੱਦਿਅਕ ਕਾਨਫਰੰਸ ਦੀ, ਤੇ ਜੋ ਇੱਥੇ ਦੇ ਬੱਚੇ ਨੇ ਜਾਂ ਜੋ ਇਹਨਾਂ ਦਾ ਮੋਟਿਵ ਹੈ ਉਹ ਵਿਸ਼ਵ ਤੱਕ ਸਪਰੈਡ ਹੋ ਸਕੇ। ਕੈਮਰਾਮੈਨ ਜਤਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ ਅਨੰਦਪੁਰ।